ਕੱਪੜੇ ਫਿਰ ਕੱਲ ਕਹੇਂਗੇ ਆਹ ਰਹਿ ਗਿਆ, ਆਹ ਰਹਿ ਗਿਆ।
ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਕਿੱਥੇ ਚੱਲੇ ਹੋ? ਇੱਧਰ ਆ ਦੇਖੋ ਜੀ, ਕੱਦੂ ਚੋਂ ਖੇਡ ਖੁੱਡ ਕੇ ਨਹਾ ਕੇ ਆ ਕੇ ਮੇਰਾ ਪੁੱਤ ਹੁਣ ਸੁਸਤ ਆ, ਨੀਂਦ ਆਈ ਪਈ ਏ।
ਇਹਨਾਂ ਨੇ ਆ ਗੱਡੀ ਦਾ ਤਾਂ ਦੇਖਣੀ ਹੈ ਕੀ ਹਾਲ ਬਣਾਈ।
ਥੋੜੇ ਜਿਹੇ ਸੋ ਜਾਓ। ਹਾਂ, ਗੱਡੀ ਤਾਂ ਤੁਸੀਂ ਕੀ ਬਣਾ ਰੱਖੀ,
ਉਹ ਜਿਹੜੀ ਗੱਲ ਨਹੀਂ ਬਿੱਲੇ ਉਹਨਾਂ ਦੀ ਗੱਡੀ ਲੱਗੀ।
ਇਹ ਬਿੱਲੇ ਫੜਨ ਵਾਲਿਆਂ ਦੀ ਗੱਡੀ ਇਹ ਫਤਿਹ ਹੈ। ਚਲੋ ਜੀ, ਅਮਨ ਚੱਲੀ ਬਾਜ਼ਾਰ।
ਕੁੰਦਰ ਕਸਟਮਰ ਦਾ ਫੋਨ ਆਇਆ ਵੀ ਤੁਹਾਨੂੰ ਦਸ ਮਿੰਟ ਤੱਕ ਕਾਲ ਕਰਨੀ ਹੈ।
ਸਕੂਟਰੀ ਤਾਂ ਆ ਨਹੀਂ, ਮੂੰਹ ਤੇ ਹੀ ਲਾਇਆ ਈ। ਹਾਏ ਮਰ ਜਾਓਗੀ ਤੇ ਆ ਕੈਮਰੇ 'ਚ ਚੋਂਦਾ ਪਿਆ। ਕੀ ਲਾਇਆ ਮੂੰਹ ਤੇ?
ਆ ਹਾਏ,
ਸਾਰਾ ਮੂੰਹ ਹੀ ਤੇਰਾ ਉਹ ਆ ਦੇਖ ਇੱਧਰ ਸਾਰਾ ਉਹ ਤੇ ਥੱਲੇ ਰਾਲਾ ਚੋਂਦੀਆਂ ਪਈਆਂ।
ਸਨਸਕ੍ਰੀਮ ਲਾਈ ਸੀ। ਮਰ ਜਾਓ ਕਿਤੇ।
ਇਹ ਕਿਹੜੀ ਸਨਸਕ੍ਰੀਨ ਲਾਈ?
ਲੈਕਮੀ ਵਾਲੀ।
ਇਹ ਐਂ ਕਿਵੇਂ ਹੋ ਗਈ?
ਪਤਾ ਪਸੀਨਾ ਥੋੜਾ ਆਉਂਦਾ ਕਿਤੇ।
ਹਾਂ, ਫਿਰ ਤਾਂ ਆ ਸਾਰੇ ਆਈਬ੍ਰੋ ਸਾਰੇ ਉੱਪਰੋਂ ਸਾਫ਼ ਕਰ। ਹਾਂਜੀ ਫਤਿਹ, ਤੁਸੀਂ ਗੱਡੀ ਜਾਣਾ ਹੈ ਤੇ ਮੰਮਾ ਨੇ ਜਾਣਾ ਸਕੂਟੀ ਤੇ।
ਆ ਦੇਖੋ, ਆ ਦੇਖੋ, ਇੱਧਰ ਆਓ ਮੰਮਾ।
ਦਸ ਹੁਣ ਹੈ ਰਸਤੇ 'ਚ ਖੜ ਕੇ ਕਰ ਲਾਂਗੇ ਨਾ।
ਆ ਦੇਖੋ।
ਹਾਂ, ਚਾਬੀ ਵਿੱਚ ਲੱਗੀ ਕੁਲਿੰਦਰ।
ਦੱਸ ਸੁਣ ਮੇਰਾ ਮੂੰਹ।
ਹਾਂ, ਲਾ ਸਾਰਾ ਫੇਰ ਇੱਕ ਵਾਰੀ ਚੁੰਨੀ ਸਾਰੇ ਆਈਬ੍ਰੋ ਦੇ ਉਧਰੋਂ ਉੱਤੋਂ ਵੀ। ਇੰਨੀ ਗਰਮੀ, ਰੰਗ ਖੁਰ ਗਿਆ ਅਮਨ ਦਾ। ਅੱਖ ਆ ਸਾਫ਼ ਕਰ ਆ ਚੀਜ਼ਾਂ।
ਲੋਕਾਂ ਨੇ ਕਹਿਣਾ ਰੋਂਦੀ ਬੁਟੀਕ ਵਾਲੀ।
ਬੁਟੀਕ ਵਾਲੀ ਨੂੰ ਗਰਮੀ ਇੰਨੀ, ਬੰਦੇ ਦਾ ਰੰਗ ਚੋ ਗਿਆ ਹੁਣ।
ਹੱਥ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ, ਉਹ ਕੰਮ ਹੋ ਗਿਆ।
ਪਰਾਤ ਚ ਨਹੀਂ, ਰੰਗ ਚੋ ਕੇ ਵਿਹੜੇ ਵਿੱਚ ਪੈ ਗਿਆ। ਐ ਆਹ ਕੰਮ ਹੋਇਆ ਪਿਆ।
ਹਾਂ, ਕੱਪੜਿਆਂ 'ਚ ਹੀ ਪੈ ਗਿਆ ਤੇ ਲੈ ਮਰ ਜਾ ਕੱਪੜੇ।
ਓਏ ਹੋਰ ਕੀ ਜਲੂਸ। ਚਲੋ ਮਸ਼ੀਨ ਚ ਧੋਵਾਂ ਇਹਨਾਂ ਨੂੰ ਮੈਂ। ਲਾਈਟ ਲਾ ਕੇ ਜਾਓ।
ਲਾਈਟ ਲਾਤੀ ਆ, ਪਤਾ ਨੀ ਬੰਦ ਕੀਤੀ ਆ, ਇੱਧਰ ਬਿਜਲੀਆਂ ਪੈ ਗਈਆਂ।
ਦੇ ਲਾ ਕੀ ਆ, ਪਰਨੇ ਪੁਰਨੇ ਸਭ ਮਿੱਟੀ ਦੇ ਲਬੇੜ ਕੇ ਸਿੱਟ ਛੱਡੇ। ਪਾ ਦੇਣੀ। ਡਵ ਦਾ ਸ਼ੈਂਪੂ ਲੈ, ਨੀਲੇ ਰੰਗ ਵਾਲਾ।
ਤੂੰ ਮੇਰਾ ਮੂੰਹ ਦੱਸ ਪਹਿਲਾਂ।
ਸਹੀ ਹੈ, ਸਹੀ ਹੈ, ਸਹੀ।
ਹੁਣ ਦੱਸ,
ਨੀਲੇ ਰੰਗ ਵਾਲਾ ਲਿਆਈ।
ਮੈਨੂੰ ਯਾਦ ਕਰਾ ਦੀ ਇੱਕ ਵਾਰੀ।
ਜੇ ਕੋਈ ਰਾਹ ਸਬਜ਼ੀ ਵਾਲਾ ਹੋਇਆ ਲੈ ਕੇ ਫੜਾ ਜਿਓ, ਨਹੀਂ ਤਾਂ ਅਸੀਂ ਕੁਛ ਵੀ ਨਹੀਂ ਬਣਾਉਣਾ, ਦਾਲ ਪਈ, ਚਟਣੀ ਕੁੱਟ ਲੈਣੀ ਬਸ।
ਨਾ ਅੜੀਏ, ਸਵੇਰੇ ਨੀ ਸਰਦਾ ਫਿਰ।
ਅਸੀਂ ਤਾਂ ਤੁਰ ਜਾਣਾ ਸ਼ਾਮੀ।
ਹਾਂ,
ਅਸੀਂ ਤਾਂ ਜਾਂਦੇ ਉਹ ਢਾਬੇ ਤੋਂ ਖਾ ਜਾਣੀ ਜਿੱਥੋਂ ਤੁਸੀਂ ਲਿਆਂਦੇ, ਤੁਸੀਂ ਜੋ ਮਰਜ਼ੀ ਖਾਇਓ।
ਅੱਜ ਫਿਰ ਲੈ ਆਉਣੀ, ਤੁਸੀਂ ਖਾਈ ਜਾ ਫਿਰ।
ਆ ਫਿਰ ਅਸੀਂ ਜਾਂਦੇ ਖਾ ਜਾਣੀ। ਕੁਲਿੰਦਰ ਕਹਿੰਦਾ ਸ਼ਰਮ ਆਉਂਦੀ ਰੋਜ਼ ਰੋਜ਼।
ਚੰਗਾ, ਉਹ ਜਾਣਨ ਲੱਗ ਗਏ ਨੇ।
ਤੇ ਫਿਰ ਕਹਿ ਕੇ ਸਾਡਾ ਕੰਮ ਬੜਾ ਤਗੜਾ ਹੈ ਕਿ ਰੋਟੀ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਸਾਨੂੰ।
ਇੱਕ ਅੱਗੇ ਰੱਖ ਲਓ।
ਮਰੂਤੀ ਅਸੀਂ ਲੈ ਜਾਣੀ।
ਅਰੇ ਤੇਰੇ ਦਸ ਕੱਪੜੇ ਰੱਖ ਲਓ।
ਗੱਡੀ ਦੇ ਪਿੱਛੇ ਪਏ ਨੇ ਪਲੇਟ ਕੀਤੇ।
ਕੀ
ਕੱਪੜੇ ਡਾਈ ਕਰਾਉਣੇ ਨੇ, ਡਾਈ ਅੱਜ ਡਾਈ ਵਾਲਾ।
ਲੈ ਕੇ ਕੀ ਆਈ ਫਿਰ ਅੰਦਰੋਂ?
ਇਹ ਗੱਡੀ ਖੋਲੀ।
ਗੱਡੀ ਪਿੱਛੋਂ ਖੋਲ ਦੇ ਬਸ ਬਸ। ਥੋੜੇ ਮੌਸਮ ਡਾਊਨ ਹੈ ਅੱਜ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਨਵੇਂ ਬਲੌਗ ਦੇ ਵਿੱਚ ਤੁਹਾਡਾ welcome ਆ। ਤੇ ਹੁਣ ਅਮਨ ਹੋਰਾਂ ਨੇ ਜਾਣਾ, ਸ਼ਾਮ ਦਾ ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ। ਆ ਗਈ ਲਾਈਟ? ਤੇ ਲਾਈਟ ਸਵੇਰ ਦੀ ਗਈ ਹੋਈ ਸੀ ਤੇ ਅੱਜ ਅਸੀਂ ਏਸੀ ਨਹੀਂ ਲਾਇਆ, ਏਸੀ ਤੋਂ ਬਿਨਾਂ ਹੀ ਬੈਠੇ ਰਹੇ ਆ। ਲਿਫਾਫੇ 'ਚ ਪਾ ਨਾ, ਉਸ 'ਚ ਪਾ ਲਾ ਬਾਹਰ ਵਾਲੇ।
ਪਏ ਹੁਣ ਇਹ ਨਹੀਂ ਪਤਾ ਕੀ।
ਕੀ ਕੀ ਲੈ ਕੇ ਜਾਣਾ?
ਪੁੱਛ ਲੈ ਚੱਲ ਅਮਨ ਨੂੰ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਤੇ ਮੈਂ ਤੇ ਗਗਨ ਨੇ ਹੁਣ ਰਾਤ ਦਾ ਰੋਟੀ ਪਾਣੀ ਕਰਨਾ ਤੇ ਦੇਖਦੇ ਹਾਂ ਸਬਜ਼ੀ ਸੁਬਜ਼ੀ ਕੀ ਬਣਾਉਣੀ ਹੈ। ਤੇ ਬਸ ਹੁਣ ਸ਼ਾਮਾਂ ਪੈ ਪੈ ਗਈਆਂ ਨੇ ਤੇ ਕੱਪੜੇ ਕੁੱਪੜੇ ਲਾ ਲਈਏ, ਧੋਤੇ ਹਨ ਤੇ ਕੁਛ ਧੋਣ ਵਾਲੇ ਨੇ ਜਿਹੜੇ ਫਤਿਹ ਹੋਰੀ ਕੱਦੂ ਦੇ ਵਿੱਚ ਗੰਦੇ ਕਰਕੇ ਆਏ ਨੇ। ਤੇ ਚਲੋ ਜੀ, ਆਪਾਂ ਵਲੌਗ ਕਰਤਾ ਕੰਟੀਨਿਊ, ਬਣੇ ਰਹੋ ਵਲੌਗ ਦੇ ਵਿੱਚ। ਤੇ ਜਿਹੜੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ। ਉਧਰ ਆਪਾਂ ਲਾ ਲਈਏ ਕੱਪੜੇ ਪਹਿਲਾਂ ਆਪਣੇ। ਪਤਾ ਨਹੀਂ ਫੋਨ ਆ ਗਿਆ, ਅੰਦਰ ਵੜ ਗਈ। ਉਹ ਬਹਿ ਗਈ ਫੋਨ ਤੇ ਗੱਲਾਂ ਕਰਨ।
ਹਾਂ, ਇਸ ਤੋਂ ਘੱਟ ਵਾਲਾ ਵੀ ਹੈਗਾ ਬਿਲਕੁਲ, ਜਿਵੇਂ ਆਰਾਮ ਨਾਲ ਤੁਹਾਡੇ ਕੋਲ।
ਖੇਡ ਕੇ ਖੇਡ ਕੇ ਮਜ਼ਾ ਆਇਆ ਕੱਦੂ 'ਚ?
ਬਹੁਤ ਜ਼ਿਆਦਾ।
ਤੂੰ ਤਾਂ ਤੁਰੀ ਨਹੀਂ, ਨੀਤ ਤਾਂ ਫਤਿਹ ਤੁਰੀ ਗਏ ਨਾ, ਤੂੰ ਤਾਂ ਲੰਮੇ ਬੈਠ ਪਈ ਰਹੀ, ਬੈਠੀ ਰਹੀ।
ਨਹੀਂ ਜੀ, ਇਹਨਾਂ ਨੂੰ ਪੁੱਛੋ ਕਿੰਨਾ ਤੁਰੀ ਸੀ।
ਹੂੰ ਹੂੰ
ਉਹੀ ਮਾਰੀ ਜਾਂਦੇ ਨੇ, ਸੱਚੀ ਤੁਰੀ ਸੀ, ਕੈਮਰੇ 'ਚ ਦੇਖ ਲਓ।
ਜਮਾ ਵੀ ਨਹੀਂ।
ਆ ਤਾਂ ਨਹੀਂ ਨਹੀਂ, ਕੈਲਰੀਆਂ ਬਰਨ ਕੋਈ ਨਹੀਂ ਕੀਤੀਆਂ, ਤੁਸੀਂ ਤਾਂ ਬੈਠੇ ਸੀ।
ਮਾਰੀਆ ਯਾਰ, ਝੂਠ ਵਾਲਾ ਬੋਲਦੇ ਨੇ ਯਾਰ।
ਰੋਟੀ ਪਾਣੀ ਬਣਾਈਏ। ਕਿਹਦਾ ਫੋਨ ਆਇਆ?
ਅੱਛਾ, ਪਸੰਦ ਆਏ ਨਹੀਂ? ਕਹਿੰਦਾ ਮੰਮੀ ਸੂਟ ਮੰਗਾ ਨਹੀਂ ਰਾਜਾ।
ਅੱਛਾ, ਕਿੰਨਾ ਟਾਈਮ ਲੱਗੂ?
ਹਾਂ ਹਾਂ, ਜ਼ਰੂਰ ਦੀਦੀ, ਜ਼ਰੂਰ।
ਕਿੰਨਾ ਟਾਈਮ ਲੱਗੂ? ਸੂਟ ਬੁੱਕ ਕਰ ਰਹੀ ਹੈ ਅਮਨ।
ਤੁਸੀਂ ਫਿਨਿਸ਼ਿੰਗ ਕਰਨ ਦੀ ਟੈਨਸ਼ਨ ਨਾ ਲਓ, ਸਾਰੀ ਮੇਰੀ ਟੈਨਸ਼ਨ ਆ। ਬਸ ਤੁਸੀਂ ਕਲਰ ਡਿਜ਼ਾਈਨ ਡਿਸਾਈਡ ਕਰ ਲਓ ਬਸ। ਠੀਕ ਹੈ।
ਤੇ ਕੁਲਵਿੰਦਰ ਇਧਰ ਅਮਨ ਦਾ ਵੇਟ ਕਰਦਾ ਪਿਆ ਤੇ ਅਮਨ ਫੋਨ ਤੇ ਸੂਟ ਬੁੱਕ ਕਰ ਰਹੀ ਸੀ। ਉਹਨੂੰ ਐ ਹੁਣ ਆਈ, ਹੁਣ ਆਈ, ਤੇ ਅਜੇ ਤੱਕ ਆਈ ਨਹੀਂ ਹੈਗੀ। ਮੈਂ ਨਾ ਅੱਜ ਨਵਾਂ ਕਲਰ ਲਾਇਆ ਲਿਪਸਟਿਕ ਦਾ, ਲਿਪਸ ਤੇ ਟਿਕ, ਲਿਪਸਟਿਕ ਦਾ। ਦਮੂ ਕਹਿੰਦੀ ਹੁੰਦੀ, ਮੰਮਾ ਲਿਪਸਟਿਕ ਨਾ ਕਿਹਾ ਕਰੋ, ਲਿਪਸਟਿਕ ਨਾ ਕਿਹਾ ਕਰੋ, ਲਿਪਸਟਿਕ ਕਿਹਾ ਕਰੋ, ਲਿਸ ਲਿਪਸਟਿਕ ਨਹੀਂ।
ਲਿਪਸਟਿਕ।
ਤੇ ਦਮਨ ਕਹਿੰਦੀ ਮੰਮਾ ਕਲਰ ਬਹੁਤ ਸੋਹਣਾ, ਤੇ ਬਾਕੀ ਦਮਨ ਨੂੰ ਪਸੰਦ ਆ ਗਿਆ ਮੇਰੇ ਪੁੱਤ ਨੂੰ। ਤੇ ਮੈਂ ਨਵਾਂ ਲਿਆ ਕੇ ਆਈ ਸੀ ਇਹ ਕਲਰ ਤੇ ਅੱਜ ਮੈਂ ਲਾਇਆ ਤੇ ਦੇਖਦੇ ਹਾਂ ਲੱਥਦੀ ਕਿ ਨਹੀਂ, ਦੂਜੀ ਤੇ ਲੱਥ ਜਾਂਦੀ ਹੈ। ਕੀ ਹੋ ਗਿਆ? ਇਹ ਲਾ ਥੱਪੜੇ ਤੇ ਦੋ।
ਆ ਖਾਲੀ ਖਾਲੀ।
ਚਲ ਆਜੋ ਚਾਹ ਬਣਾਈਏ। ਤੇ ਅਮਨ ਹਜੇ ਤੱਕ ਨਹੀਂ ਗਈ, ਉਹਦੀਆਂ ਗੱਲਾਂ ਨਹੀਂ ਮੁੱਕਣ ਡੀਆਂ ਫੋਨ ਤੇ। ਤੇ ਕੁਲਵਿੰਦਰ ਹਾਰ ਕੇ ਵਿਚਾਰਾ ਅੰਦਰ ਆ ਗਿਆ। ਆ ਜਾ ਭੈਣੇ ਤੂੰ ਵੀ ਬਾਹਰ ਆ। ਚਾਹ ਵਾਲਾ ਬੰਦਾ ਮਸਾਂ ਉਠਾਇਆ, ਉਹ ਤਾਂ ਆਪ ਮਰ ਮਰ ਕੇ ਉੱਠਣ ਡਿਆ।
ਮੈਨੂੰ ਹੁਣ ਦਮ ਲੱਗ ਗਿਆ, ਚਾਰ ਦਿਨ ਰਹਿ ਗਏ ਮੈਂ ਸਕੂਲ ਜਾਣਾ।
ਗਗਨ ਨੂੰ ਟੈਨਸ਼ਨ ਪੈ ਗਈ ਕਿ ਚਾਰ ਦਿਨ ਰਹਿ ਗਏ ਤੇ ਮੈਂ ਸਕੂਲ ਜਾਣਾ, ਵਧੀਆ ਚਿੱਲ ਵੱਜਣ ਡਈ।
ਮੇਰੀ ਹਾਲਤ ਵੇਖ, ਮੇਰੀ ਹਾਲਤ ਵੇਲੋ ਕੀ, ਇੱਕ ਮੋਜਾ ਮੇਰਾ ਕਿੱਥੇ ਜਾਣ ਲਿਆ
ਮਤਲਬ ਬੂਹਾ ਦੇ ਮਾਰਿਆ, ਹਵਾ ਨਾਲ ਬੂਹਾ ਵੱਜ ਗਿਆ। ਇਹਨੂੰ ਖੋਲੋ। ਨਹੀਂ, ਕਿਹੜੇ ਪਿੱਛੇ? ਗਗਨ ਤੂੰ ਚਾਹ ਬਣਾਉਣ ਲੱਗੀ ਕਿ ਪਾਣੀ ਲਾਉਣ ਲੱਗੀ, ਕੱਦੂ ਕਰਨ ਲੱਗੀ ਆ?
ਲੈ ਬੰਦਾ ਮਾਰਨਾ ਹੀ ਜਿਹੜੇ ਹਿਸਾਬ ਨਾਲ ਮੈਂ
ਹੋਰ ਤੇਰੀ ਆਈ ਗਗਨੋ ਆਪਣੀ ਕੰਧ ਕਿੰਨੀ ਗੰਦੀ ਲੱਗਣ ਡਈ, ਉੱਤੋਂ ਚਿਮਨੀ ਲਵਾਈ ਤਾਂ ਵੀ ਗੰਦੀ ਏ।
ਫਿਰ ਇਹ ਹੁਣ ਪਹਿਲਾਂ ਦੀ ਉਹ ਹੈ ਨਾ, ਇਹ ਮੈਂ ਮਾਰ ਕੇ ਦੇਖਿਆ ਸੀ ਨਹੀਂ।
ਇਹ ਕਿਵੇਂ ਸਾਫ਼ ਹੋਊਗੀ ਹੁਣ? ਰਸੋਈ ਥੋੜੀ ਬਹੁਤੀ ਆਪਾਂ ਨੇ ਸਾਫ਼ ਕਰਤੀ, ਭਾਂਡੇ ਸਾਫ਼ ਕਰਤੇ, ਸੈਟਿੰਗ ਕਰਨ ਵਾਲੀ ਇਹ ਕਰਦੇ ਆ। ਪਹਿਲਾਂ ਇਹਨਾਂ ਨੂੰ ਤੋਰ ਲਈਏ, ਇਹ ਨਹੀਂ ਹਜੇ ਤੱਕ ਜਾਂਦੇ ਪਏ। ਮੈਂ ਇਹਨੂੰ ਸਮਾਨ ਕਰਾਉਣਾ, ਉਹਦਾ ਫੋਨ ਹੀ ਨਹੀਂ ਛੱਡਣ ਡਈ ਉਹ। ਆ ਜਾ ਆ ਜਾ ਛੇਤੀ, ਕੱਟਦਾ।
ਇਹ ਆਰਡਰ ਬੁੱਕ ਕਰਨਾ ਸੌਖਾ ਕਿਤੇ?
ਆਰਡਰ ਬੁੱਕ ਕਰਨਾ ਫਿਰ ਆ ਕੇ ਕਰ ਲੈਂਦੀ ਜਾਂ ਪਹਿਲਾਂ ਕਰ ਲੈਂਦੀ।
ਲੈ ਉਹਨਾਂ ਟਾਈਮ ਨਹੀਂ ਮੈਂ ਕਿਉਂ ਕਰਦਾ।
ਸਬਜੀ ਸੁਬਜੀ ਫਿਰ ਅੱਧੀ ਰਾਤ ਨੂੰ ਤੁਸੀਂ ਆਉਣਾ ਤਾਂ ਅੱਧੀ ਰਾਤ ਨੂੰ ਬਣਾਵਾਂਗੇ ਅਸੀਂ ਸਬਜੀ।
ਲੈ ਕੇ ਆਉਂਗੀ ਮੈਂ। ਨਾ ਅੱਗੇ ਤਾਂ ਤੂੰ ਚਾਰ ਵਜੇ ਖਾ।
ਚੱਲ ਠੀਕ ਹੈ, ਫਿਰ ਆ ਕੇ ਤੂੰ ਹੀ ਬਣਾਏਂਗੀ ਸਬਜੀ, ਮੈਂ ਨਹੀਂ ਬਣਾਣੀ।
ਚੱਲ ਰੋਟੀਆਂ ਪਕਾ ਕੇ ਰੱਖ ਲਿਓ।
ਰੋਟੀਆਂ ਪਕਾ ਕੇ ਰੱਖ ਦਾਂਗੇ ਬਸ।
ਕੱਦੂ ਰੱਖ ਲੈਣਾ, ਤੂੰ ਕਿੱਥੇ ਪਏ ਸੀ?
ਹਾਂ, ਉਹ ਸਭ ਰੱਖ ਲਈ ਜੀ।
ਲਿਆਇਓ ਕੱਦੂ ਹੀ ਬਸ, ਲਿਆਇਓ ਕੱਦੂ ਹੀ ਅਮਨ, ਹੋਰ ਨਾ ਕੁਛ ਲਿਆਇਓ। ਤੂੰ ਸਕੂਟਰੀ ਅੰਦਰ ਲਾ ਲਈ।
ਸਾਰੇ ਸਮਾਨ ਚੱਕ ਲੈ ਆਉਂਦਾ।
ਹਾਂ, ਇਹ ਤਾਂ ਹੈਗਾ। ਆਹ ਕੈਮਰਾ ਚੇਂਜ ਕਰਵਾਇਆ ਨਾ, ਇਹ ਥੋੜਾ ਜਿਹਾ ਕੁਲਵਿੰਦਰ ਕੈਮਰਾ ਅੱਗੇ ਕਰਨਾ ਸੀ, ਬਾਹਲੇ ਪਿੱਛੇ ਅੱਗੇ ਕਰਨਾ ਸੀ ਥੋੜਾ।
ਅੱਗੇ ਕਿੱਥੇ? ਨਾ ਨਾ, ਬਹੁਤ ਕਵਰ ਕਰਦਾ ਇਹ।
ਐਂ ਤਾਂ ਕਵਰ ਤਾਂ ਬਥੇਰਾ ਕਰਦਾ, ਜਿਹੜਾ ਪਿੱਛੇ ਵਾਲਾ ਉਹ ਵੀ ਸੈੱਟ ਕਰਾਉਣ ਵਾਲਾ।
ਅੱਗੇ ਕਰਕੇ ਅਗਲਾ ਕੋਈ ਪੁੱਟ ਕੇ ਲੈ
ਐਂ ਕਿਵੇਂ ਪੁੱਟ ਕੇ ਲੈ ਜਾਊਗਾ?
ਕਰਕੇ ਸਾਹ ਲੱਕੀ ਰੱਖੇ ਮੰਮੀ ਨੇ ਕਹਿਣਾ।
ਮਿੰਟ ਮਾ ਗੱਡੀ ਲੈ ਜਾਓ, ਮਿੰਟ ਮਾਰੋ ਯਾਰ।
ਨਹੀਂ ਨਹੀਂ, ਗੱਡੀ ਬਾਜ਼ਾਰਾਂ 'ਚ ਨਹੀਂ ਵੜਦੀ, ਇੱਥੇ ਵੜਨਾ ਹੁੰਦਾ ਤੂੰ ਜਿੱਥੇ ਗੱਡੀਆਂ।
ਉਹ ਨਿੱਕੀ ਜਿਹੀ ਵੜ ਜਾਂਦੀ ਮਰੂਤੀ।
ਰਹਿਣ ਦੇ ਤੂੰ, ਰੱਖ ਖਾਣਾ ਪਿਆਰ।
ਚੱਲ ਠੀਕ ਹੈ। ਬਤਾਊ ਨਾ ਤੋੜ ਕੇ ਧਰ ਲਈਏ।
ਹੈ।
ਬਾਏ, ਬਤਾਊ ਨਾ ਤੋੜ ਕੇ ਧਰ ਲਈਏ। ਚਲੋ ਜੀ, ਉਹ ਚਲੇ ਗਏ ਨੇ ਤੇ ਹੁਣ ਆਪਣੀ ਡਿਊਟੀ ਸ਼ੁਰੂ ਹੋਣ ਵਾਲੀ। ਗਗਨ ਨੇ ਚਾਹ ਰੱਖਤੀ ਤੇ ਆਪਾਂ ਬਣਾਣੀ ਹੈ ਜੀ ਸਬਜ਼ੀ ਸੁਬਜੀ। ਕਹਿੰਦੇ ਵੈਸੇ ਲੈ ਕੇ ਆਵਾਂਗੇ, ਵੈਸੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਘਰੋਂ ਹੀ ਮਿਲ ਗਈ ਤਾਂ, ਕਿਉਂਕਿ ਜਾਂ ਮੇਰੀ ਸਲਾਹ ਆਲੂ ਉਲੂ ਬਣਾ ਦਿੰਦੇ ਆ ਕਿ ਲੋਕ ਲਾ ਦਿੰਦੇ ਆ। ਕਈ ਵਾਰ ਆਪਾਂ ਨਾ ਅੰਦਰ ਬੈਠੇ ਹੁੰਦੇ ਤਾਂ ਪਤਾ ਨਹੀਂ ਲੱਗਦਾ। ਇੱਕ ਦਿਨ ਮੰਗਣ ਵਾਲਾ ਆ ਗਿਆ, ਉਹ ਸਿੱਧਾ ਸਾਡੇ ਉਹ ਡਰਾਇੰਗ ਰੂਮ ਦੇ ਬੂਹੇ ਤੱਕ ਹੀ ਪਹੁੰਚ ਗਿਆ। ਤੇ ਸਫਾਈਆਂ ਆਪਾਂ ਨੇ ਕਰ ਲਈਆਂ ਹਨ। ਗਰਮੀ ਕਰਕੇ ਇੱਧਰ ਕੋਈ ਨਹੀਂ ਬਹਿੰਦਾ ਡਰਾਇੰਗ ਰੂਮ 'ਚ, ਤੇ ਥੋੜ੍ਹੇ ਜਿਹੇ ਬਸ ਐਂ ਹੀ ਖਲਾਰਾ ਹੀ ਪਿਆ। ਅੱਧਾ ਪੋਚਾ ਲੱਗ ਗਿਆ, ਅੱਧਾ ਰਹਿ ਗਿਆ, ਅਸੀਂ ਲਾਇਆ ਹੀ ਨਹੀਂ। ਰਾਤੀ ਚਾਹ ਗਾੜੀ 'ਚ ਬਣਾਈ, ਪੱਤੀ ਤੇਜ਼ ਪਾ ਕੇ, ਚੰਗਾ ਪੱਤੀ ਪੂਰੀ ਤੇਜ਼।
ਹੋਇਆ ਨਾ ਪਤਾ ਚੱਲ।
ਖੋਇਆ ਪਾ ਦਿਓ, ਤੇਰੀ ਮਰਜ਼ੀ। ਦੁੱਧ ਨਹੀਂ, ਗਾੜੀ ਐਂ ਕਿ ਪੱਤੀ ਤੇਜ਼ ਹੋਏ, ਸਟਰੋਂਗ ਜੀ, ਥੋੜ੍ਹਾ ਦੁੱਧ ਤੇਜ਼, ਐਵੇਂ ਮੈਨੂੰ ਪਸੰਦ ਆ। ਕਰਦੇ ਫਟਾਫਟ ਬਣਾ ਚਾਹ, ਫਿਰ ਆਪਾਂ ਮਿਲਦੇ ਹਾਂ ਫਿਰ, ਠੀਕ ਹੈ।
ਬਸ ਤਾਂ ਇੱਧਰ।
ਚਲੋ ਜੀ, ਪਹਿਲਾਂ ਸਵੇਰੇ ਅਸੀਂ ਸਫਾਈਆਂ ਕਰ ਲਈਆਂ ਸੀ ਤੇ ਸਵੇਰੇ ਸਫਾਈਆਂ ਕੀਤੀਆਂ ਪਰ ਇੰਨਾ ਵਧੀਆ ਨਹੀਂ ਲੱਗਿਆ, ਤੇ ਇੱਕ ਵਾਰੀ ਹੁਣ ਅਸੀਂ ਫੇਰ ਮੈਂ ਤੇ ਗਗਨ, ਮੈਂ ਕਿਹਾ ਚੱਲ ਇੱਕ ਵਾਰੀ ਆਪਾਂ ਹੋਰ ਪੋਚੇ ਲਾ ਦਿੰਦੇ ਆ। ਤੇ ਤੇਰਾ ਪੱਖਾ ਕੀ ਕੀ ਕਰਦਾ, ਕੋਈ ਸੁਣਦਾ ਨਹੀਂ, ਵਾਸਤਾ ਨਹੀਂ ਆ ਪੱਖਾ।
ਕੀ? ਇਹ ਤਾਂ ਹਰੇਕ ਘਰ 'ਚ ਕੋਈ ਨਾ ਕੋਈ ਇੱਕ ਪੱਖਾ ਹੁੰਦਾ ਹੀ ਹੈ ਇਹੋ ਜਿਹਾ, ਇਹਦੀ ਆਵਾਜ਼ ਆਉਂਦੀ ਹੈ।
ਹਾਂ, ਆਹ ਜਿਹੜਾ ਟਾਵਲ ਲਿਆਂਦਾ, ਇਹਦਾ ਸਾਰਾ ਰੰਗ ਖੁਰਦਾ ਕਾਲਾ ਕਾਲਾ।
ਹਾਂ, ਬੋਰਜੀ ਲੱਥਦੀ ਇਹਦੀ ਨਾਲ।
ਹੋਰ ਮੈਂ ਸ਼ੀਸ਼ਾ ਸਾਫ਼ ਕਰਤਾ ਸੀ, ਉਹ ਵੀ ਕਾਲਾ ਹੋ ਗਿਆ। ਅੱਜ ਸਾਡੇ ਕੋਲ ਦੋ ਵਾਰ ਸਫਾਈਆਂ ਹੋ ਗਈਆਂ, ਪਰ ਪਤਾ ਨਹੀਂ ਸਵੇਰੇ ਵੀ ਸਫਾਈਆਂ ਜਦੋਂ ਹੋਈਆਂ ਉੱਤੇ ਹੀ ਫਿਰੀ ਗਏ ਸਾਰੇ, ਉਹ ਸਫਾਈ ਲੱਗ ਹੀ ਨਹੀਂ ਰਹੀ, ਸਫਾਈ ਹੋਈ ਹੈ। ਆ ਕੀਰਤਨ ਕਿੱਥੇ ਚੱਲ ਰਿਹਾ?
ਮੰਮਾ ਜੀ, ਉਹਨਾਂ ਤਾਂ ਰਾਤ ਨੂੰ ਆਉਣਾ ਉਹਨਾਂ ਨੇ, ਫਿਰ ਜੀਰੀ ਤਾਂ ਇੱਥੇ ਰਹੂਗੀ।
ਕਿਹਨਾਂ ਨੇ ਕਿਹਨਾਂ ਨੇ
ਉਹਨਾਂ ਉਹਨਾਂ ਨੇ।
ਰਾਤ ਨੂੰ ਆਉਣਾ? ਕਿਹਨਾਂ ਨੇ
ਹਾਂਜੀ, ਉਹ ਅਮਨ ਮਾਣਾ ਨੇ ਫਿਰ ਜੀਰੀ।
ਆ? ਉਹਨਾਂ ਤੇ ਰਾਤ ਨੂੰ ਆਉਣਾ।
ਫਿਰ ਜੀਰੀ
ਦੀਦੀ
ਜੀਰੀ।
ਜੀਰੀ ਕੱਲ ਨੂੰ ਲੱਗੂਗੀ, ਅੱਜ ਲੱਗੀ ਨਹੀਂ, ਅੱਜ ਤਾਂ ਸਿਰਫ ਕੱਦੂ ਕੀਤਾ। ਆ ਲੈ ਬਾਹਰ ਸੁੱਕਣੇ ਪਾ ਕੇ ਆ। ਇੱਥੇ ਹੋਰ ਬੁਲਾ ਲੈ।
ਗਗਨਾ ਮੜੇ ਝਾੜੂ ਨਾਲ ਫਰਾਈ ਡਿੱਗੀ ਸੱਚ। ਕਿੱਥੇ ਆ? ਇੱਧਰ ਆ, ਲੈ ਕੇ ਆ ਝਾੜੂ। ਮੈਂ ਕਈ ਵਾਰੀ ਹਿਸਾਬ ਲਾਇਆ। ਆ ਕੱਢ ਝਾੜੂ ਨਾਲ। ਸੁਣੀਆਂ ਇਹਦੀਆਂ ਤੁਸੀਂ ਕੀ ਕਹਿ ਰਿਹਾ ਸੀ ਤੁਹਾਨੂੰ ਇਹ?
ਗੱਲਾਂ ਸੁਣ ਲਈਆਂ। ਕਹਿੰਦਾ ਕਹਿੰਦਾ ਪਾਪਾ, ਇਹ ਐਡੀ ਵੱਡੀ ਗੱਡੀ ਲੈ ਕੇ ਜਾਓਗੇ ਛੋਟੇ ਜਿਹੇ ਕੰਮ ਵਾਸਤੇ?
ਨਹੀਂ, ਤੈਨੂੰ ਪੁੱਛੋ ਕਿਹੜਾ ਜਾ ਖੜਨਾ, ਹੋਰ ਕੀ ਖੜਨਾ ਦੱਸੋ।
ਕਹਿੰਦਾ ਸਕੂਟੀ ਲੈ ਜਾਂਦੇ। ਫਿਰ ਮੈਂ ਦੱਸਿਆ, ਮੈਂ ਕਿਹਾ ਉਹ ਕੁਲਵਿੰਦਰ ਪਾਪਾ ਲੈ ਕੇ ਗਏ ਹੋਏ ਨੇ।
ਹਾਂ,
ਫਿਰ ਕਹਿੰਦਾ
ਮਰੂਤੀ ਲੈ ਜਾਓ।
ਲੈ ਕਹਿੰਦਾ ਮਰੂਤੀ ਲੈ ਜਾਓ।
ਉਹ ਕਹਿੰਦਾ
ਦੇਖ, ਦੇਖੋ ਦੇਖੋ,
ਮੈਂ ਜਾਣਾ ਤਾਂ ਤਾਈ ਹੈ ਨਾਲ ਹੈ।
ਮੈਂ ਹਾਂ ਹਾਂ ਮੈਂ ਵੀ ਆਉਂਗਾ।
ਨਾਲ ਜਾਊਂਗਾ।
ਆਏ ਪਾਪਾ, ਕਰੂੰਗਾ।
ਵੇ ਗੱਲਾਂ ਦੇਖ ਲਓ ਇਹਦੀਆਂ।
ਚਲੋ।
ਵੇ ਤੇ ਕਿੱਥੇ ਜਾਣਾ ਤੁਸੀਂ?
ਮੈਂ ਮੈਂ ਗੁੱਡੀ ਖੁਦ ਚਲਾਈ ਆ।
ਆ ਗੱਡੀ ਗੁੱਡੀ।
ਪਾਪਾ ਪਾਪਾ ਨੇ ਕਿਹਾ ਦੂਜਾ ਗੇਅਰ ਲਾ ਦੇ, ਮੈਂ ਲਾਤਾ।
ਅੱਛਾ, ਚਲ ਆ ਜਾਓ ਫਟਾਫਟ, ਆ ਜਾਓ, ਆ ਜਾਓ। ਪਾਪਾ ਨਾਲ ਜਾਣਾ ਘੁੰਮਣ ਇਹਨਾਂ ਨੇ। ਆ ਜਾਓ।
ਮੈਂ ਦੂਜਾ ਗੇਅਰ ਲਾਤਾ, ਉਸ ਤੋਂ ਬਾਅਦ ਮੈਂ ਥੱਲੇ ਵਾਲਾ ਦੱਬਿਆ ਦਾ ਪੂਰਾ ਦੱਬਤਾ, ਉਸ ਤੋਂ ਬਾਅਦ ਫਿਰ ਬਟਨ ਦੱਬਿਆ, ਫਿਰ ਤੋਂ ਬਟਨ ਦੱਬਿਆ, ਫਿਰ
ਅੱਛਾ, ਹੂੰ ਗੱਡੀ ਕਹਿੰਦਾ ਮੈਂ ਚ- ਉਹ ਸਟਾਰਟ ਕੀਤੀ ਹੈ।
ਹਾਂ, ਇਹਨੇ ਆਪ ਸਟਾਰਟ ਕੀਤੀ ਹੈ।
ਅੱਛਾ, ਚਲੋ ਧਿਆਨ ਨਾਲ ਜਾਇਓ, ਛੇਤੀ ਆਇਓ।
ਇਹ ਦੇ।
ਪਰਸ ਮੇਰਾ ਕੱਢ ਦੇ ਦਿੰਦੇ।
ਤੁਹਾਡੇ ਕੋਲ ਹੀ ਪਰਸ, ਮੇਰੇ ਕੋਲ ਕਦੋਂ ਹੈ? ਪੈਂਟ ਜਿਹੜੀ ਲਾਈ ਉਹਦੇ 'ਚ ਹੈ, ਲੋਅਰ ਪਾ ਲਈ ਤੁਸੀਂ। ਬਹਿ ਗਏ ਤੁਸੀਂ ਹੈਂ? ਚਲੋ ਖੋਲੋਗੇ ਗੇਟ ਪੁੱਤ?
ਆ ਯਾਰ, ਆਹ ਇੱਧਰ ਤਾਂ ਆ ਲੱਗੀ ਹੈ ਗੱਡੀ।
ਨਹੀਂ, ਤੁਸੀਂ ਸਿੱਧੀ ਐਂ ਗੱਡੀ ਨਿਕਲ ਜਾਣੀ ਹੈ। ਇੱਧਰ ਤਾਂ ਆਏ ਲੱਗੀ, ਇੱਧਰ ਨਿਕਲ ਜਾਣੀ ਆ। ਪਰਨਾ ਮੈਂ ਲਾ ਲੈਣੀ ਆ, ਠੀਕ ਹੈ। ਪਿਆਰ ਨੂੰ ਕੀ ਹੋ ਗਿਆ ਉੱਥੇ ਖੇਡ ਖੇਡ ਕੇ ਕੱਦੂ ਦੇ ਵਿੱਚ?
ਕੰਡਾ।
ਨੀਤ, ਪਿੱਛੇ ਕਰ ਚਾਦਰ, ਪਾਪਾ ਕੱਢਣ ਲੱਗੇ ਗੱਡੀ।
ਆ
ਹਾਏ ਹਾਏ, ਮਾਰ ਲਿਆ ਨਾ ਪੈਰ।
ਫੜੋ।
ਲੈ ਛੱਡ ਦੇ ਕਢਾਈ ਅੱਗੇ। ਓਹੋ, ਮੈਨੂੰ ਫੜਾ।
ਫੜੋ ਫੜੋ।
ਚੱਲ ਇਹ ਲਾ ਦੋ ਚਾਦਰ ਯਾਰ ਸਿੱਧੀ ਅੱਗੋਂ ਦੇਖ। ਇੰਨੀ ਉੱਚੀ ਕਾਹਤੋਂ ਹੋਈ ਗੱਡੀ?
ਉਹ ਹੈਂਡ ਬ੍ਰੇਕ ਕਰਨ ਲੱਗੇ ਸੀ।
ਅੱਛਾ, ਚਲੋ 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 ਚਲੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ।
ਉਧਰੋਂ ਨਾ ਕੰਡ ਲਾ ਦੇ।
ਖੜ ਦਿਓ, ਗੇਟ ਖੋਲ ਲੈਣ ਦੋ। ਸਿੱਧੀ ਜਾਣ ਦੋ, ਸਿੱਧੀ। ਮਾਰੋ ਮਾਰੋ, ਮੇਰੇ ਲੱਤਾਂ ਚੜਾ ਦੋ। ਤੇ ਹੁਣ ਫੇਰ ਅਸੀਂ ਕੱਪੜੇ ਧੋ ਰਹੇ ਹਾਂ, ਮਸ਼ੀਨ ਲਾਈ ਹੋਈ ਹੈ, ਕੱਪੜੇ ਕੱਪੜੇ ਹੋਏ ਪਏ ਨੇ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ। ਉਹ ਉੱਤੇ ਕੱਪੜੇ ਪਏ ਨੇ ਗੱਡੀ ਸਾਫ਼ ਕਰਨ ਵਾਲੇ, ਗੱਡੀ ਦੇ ਉੱਤੇ ਉੱਡ ਜਾਣੇ। ਫੜੋ ਪੁੱਤਰੀ, ਵਿੱਚੇ ਰੱਖ ਲਓ ਗੱਡੀ ਦੇ ਵਿੱਚੇ ਰੱਖ ਲੈ। ਫੜ। ਜੂੜਾ ਖੁੱਲਾ, ਬੁਰਾ ਹਾਲ। ਜਾਣਾ ਤੁਸੀਂ ਦੋ ਮਿੰਟ ਦੇ ਕੰਮ ਵਾਸਤੇ ਆ। ਫਤਿਹ ਦੀ ਗੱਲ ਸਹੀ, ਗੱਡੀ ਐਡੀ ਵੱਡੀ ਕੱਢ ਲਈ।
ਉਧਰ ਕਿੱਧਰ?
ਇੱਧਰ ਹੀ ਜਾਣਾ ਹੈ। ਪਾਪਾ ਨੇ ਦੱਸਿਆ ਕਿੱਧਰ ਜਾਣਾ।
ਬਰੀਜ਼ਾ।
ਓਹੋ, ਜੱਫੀ ਪਵਾ ਦੇਣੀ ਬਰੇਜ਼ਾ ਬਰੇਜ਼ਾ ਦੀ।
ਫਤਿਹ ਪਿੱਛੇ ਬੈਠਾ, ਪਰਨੀਤ ਅੱਗੇ ਬੈਠਾ। ਹੌਲੀ ਜਾਇਓ।